ਕਿਸਾਨੀ ਦੇ ਕਰਜ਼ੇ ਪ੍ਰਤੀ ਭਾਰਤ ਸਰਕਾਰ ਦੀ ਗੈਰ ਸੰਜੀਦਾ ਸੋਚ ਕੁਝ ਅੰਕੜਿਆਂ ਦੇ ਨਾਲ ਸਾਹਮਣੇ ਆ ਰਹੀ ਹੈ। ਬੀਤੇ ਦਿਨਾਂ ਦੇ ਵਿੱਚ ਸੰਸਦ ਵਿੱਚ ਜੋ ਡਾਟਾ ਭਾਰਤ ਸਰਕਾਰ ਨੇ ਪੇਸ਼ ਕੀਤਾ, ਉਹ ਇਹ ਕਹਿ ਰਹੀ ਹੈ ਕਿ ਜਨਵਰੀ 2019 ਤੋਂ ਲੈ ਕੇ ਦਸੰਬਰ 2019 ਤੱਕ ਇੱਕ ਸਰਵੇ ਕਰਾਇਆ ਗਿਆ, ਜਿਹਦੇ ਵਿੱਚ ਕ੍ਰਿਸ਼ੀ ਕਾਰਡ ਨੇ ਜਿਹੜੇ, ਉਹਦੇ ਵਿੱਚ ਇਹ ਵੇਖਣ ਦੀ ਕੋਸ਼ਿਸ਼ ਕੀਤੀ ਗਈ ਕਿ ਜਿਹੜੇ ਛੋਟੇ ਕਰਜ਼ੇ ਨੇ, ਕ੍ਰੌਪ ਲੋਨ ਲਏ ਜਾਂਦੇ ਨੇ, ਉਹਨਾਂ ਦੇ ਵਿਆਜ ਦੇ ਲਈ ਕੁਝ ਨਾ ਕੁਝ ਪ੍ਰਬੰਧ ਕੀਤਾ ਜਾਵੇ, ਕਿਉਂਕਿ 2012-13 ਦਾ ਅੰਕੜਾ ਛੱਡ ਕੇ ਜਿਹੜਾ ਹੁਣ ਅੰਕੜਾ ਪੇਸ਼ ਹੋਇਆ ਹੈ, ਉਹ ਇਹ ਕਹਿ ਰਿਹਾ ਕਿ ਲਗਭਗ ਕਿਸਾਨ ਕ੍ਰੈਡਿਟ ਕਾਰਡ 7 ਕਰੋੜ ਤੋਂ ਵੱਧ ਹੋ ਗਏ ਤੇ ਉਹਨਾਂ ਲਈ 22,600 ਕਰੋੜ ਰੁਪਈਆ ਦਿੱਤਾ ਗਿਆ ਕਿ ਇਹਨਾਂ ਦੇ ਕਰਜ਼ੇ ਨੂੰ ਜਿਹੜਾ ਵਿਆਜ ਲੱਗਦਾ, ਉਹਨੂੰ ਠੀਕ ਕੀਤਾ ਜਾਵੇ। ਹੁਣ ਜਦੋਂ 2013-14 ਦੇ ਵਿੱਚ ਕਿਸਾਨੀ ਦੇ ਉੱਤੇ ਕਰਜ਼ਾ, ਜੋ ਸਰਕਾਰ ਦੇ ਅੰਕੜੇ ਕਹਿ ਰਹੇ ਨੇ ਕਿ 7 ਲੱਖ ਤੇ 30,000 ਕਰੋੜ ਦੇ ਕਰੀਬ ਸੀ, ਕਿਸਾਨੀ ਦੀ ਆਮਦਨੀ ਦੁੱਗਣੀ ਕਰਨ ਵਾਲੀ ਸਰਕਾਰ ਦੇ ਰਜੀਮ 'ਚ ਪਿਛਲੇ 10 ਸਾਲਾਂ 'ਚ ਇਹ ਹੋਇਆ ਏ ਕਿ ਕਿਸਾਨੀ ਸਿਰ ਕਰਜ਼ਾ ਚਾਰ ਗੁਣਾ ਵੱਧ ਕੇ 28 ਲੱਖ ਕਰੋੜ ਟੱਪ ਗਿਆ। ਤੇ ਜੇ ਇਸੇ ਤਰ੍ਹਾਂ ਚੱਲਦਾ ਜਾਏਗਾ, ਦੇਸ਼ ਦੇ ਵਿੱਚ ਪ੍ਰਤੀ ਕਿਸਾਨੀ ਹਾਊਸਹੋਲਡ ਦੇ ਉੱਤੇ ਲਗਭਗ 70,000 ਦੇ ਕਰੀਬ ਕਰਜ਼ਾ ਆਉਂਦਾ ਹੈ ਤੇ ਸਭ ਤੋਂ ਵੱਧ ਆਂਧਰਾ ਪ੍ਰਦੇਸ਼ 'ਚ 2,45,000 ਰੁਪਈਆ, ਦੂਜੇ ਨੰਬਰ ਤੇ ਕੇਰਲਾ ਆਉਂਦਾ ਹੈ 2,42,000 ਤੇ ਪੰਜਾਬ 2,03,000 ਪ੍ਰਤੀ ਕਿਸਾਨੀ ਪਰਿਵਾਰ ਦੇ ਕਰਜ਼ੇ ਦੇ ਨਾਲ ਹੈ। ਤੇ ਕਿੱਥੇ ਕਿਸਾਨੀ ਦੀ ਆਮਦਨੀ ਦੁੱਗਣੀ ਹੋਈ ਜਦੋਂ ਕਰਜ਼ਾ ਹੀ ਚਾਰ ਗੁਣਾ ਹੋ ਕੇ ਤੇ 28 ਲੱਖ ਕਰੋੜ ਟੱਪ ਗਿਆ।